Very much.
Kangana Kangana Ranaut ਨੂੰ ਲੈ ਕੇ ਤੁਹਾਡਾ ਕਹਿਣਾ ਹੈ ਕਿ ਜਿਹੜਾ ਕਾਫੀ ਵਿਰੋਧ ਹੋ ਰਿਹਾ ਹੈਗਾ।
ਪਤਾ ਹੀ ਨਹੀਂ ਮੈਂ ਬੋਲ ਕੀ ਰਿਹਾ, ਤੁਸੀਂ ਮੈਨੂੰ ਉਹਦੇ ਬਾਰੇ ਤਾਂ ਨਾ ਹੀ ਸਵਾਲ ਪੁੱਛੋ। ਕੰਗਨਾ ਭੈਣ ਨੂੰ ਤਾਂ ਪਤਾ ਹੀ ਨਹੀਂ ਲੱਗਦਾ ਉਹ ਕਿਸ ਤਰ੍ਹਾਂ ਦੇ ਬਿਆਨ ਦਿੰਦੇ ਆ ਔਰ ਬੜੇ ਸ਼ਰਮਨਾਕ ਬਿਆਨ ਦਿੰਦੇ, ਨਾ ਉਹਨਾਂ ਨੂੰ ਪੰਜਾਬ ਬਾਰੇ ਕੁਝ ਪਤਾ ਹੈ। ਔਰ ਜੋ ਉਹਨਾਂ ਨੇ ਪਿਛਲੇ ਦਿਨ ਹੀ ਬਿਆਨ ਦਿੱਤੇ, ਜੋ ਸਾਡੇ ਕਿਸਾਨੀ ਮੋਰਚੇ ਬਾਰੇ ਉਹਨਾਂ ਨੇ ਇੰਨਾ ਭੱਦਾ ਬਿਆਨ ਦਿੱਤਾ ਕਿ ਉੱਥੇ ਰੇਪਸ ਹੋਇਆ ਕਰਦੇ ਸਨ, ਮੈਂ ਮਤਲਬ ਬੜਾ ਸ਼ਰਮਨਾਕ ਬਿਆਨ ਦਿੱਤਾ। ਮੈਂ ਤਾਂ ਇਹੀ ਬੇਨਤੀ ਕਰੂੰਗੀ kangana ranaut ਨੂੰ ਕਿ ਜਦੋਂ ਕਿਸੇ ਚੀਜ਼ ਦਾ ਪਤਾ ਨਹੀਂ ਹੁੰਦਾ, ਪਲੀਜ਼ ਬੋਲਿਆ ਨਾ ਕਰੋ, ਕਿਉਂਕਿ ਇਹਦੇ ਨਾਲ ਮਤਲਬ ਉਹਨਾਂ ਦੀ ਬੇਵਕੂਫੀ ਝਲਕਦੀ ਹੈ ਇਹਨਾਂ ਦੇ ਇਹਨਾਂ ਬਿਆਨਾਂ ਤੋਂ। Very much.
Kangana Kangana Ranaut ਨੂੰ ਲੈ ਕੇ ਤੁਹਾਡਾ ਕਹਿਣਾ ਹੈ ਕਿ ਜਿਹੜਾ ਕਾਫੀ ਵਿਰੋਧ ਹੋ ਰਿਹਾ ਹੈਗਾ।
ਪਤਾ ਹੀ ਨਹੀਂ ਮੈਂ ਬੋਲ ਕੀ ਰਿਹਾ, ਤੁਸੀਂ ਮੈਨੂੰ ਉਹਦੇ ਬਾਰੇ ਤਾਂ ਨਾ ਹੀ ਸਵਾਲ ਪੁੱਛੋ। ਕੰਗਨਾ ਭੈਣ ਨੂੰ ਤਾਂ ਪਤਾ ਹੀ ਨਹੀਂ ਲੱਗਦਾ ਉਹ ਕਿਸ ਤਰ੍ਹਾਂ ਦੇ ਬਿਆਨ ਦਿੰਦੇ ਆ ਔਰ ਬੜੇ ਸ਼ਰਮਨਾਕ ਬਿਆਨ ਦਿੰਦੇ, ਨਾ ਉਹਨਾਂ ਨੂੰ ਪੰਜਾਬ ਬਾਰੇ ਕੁਝ ਪਤਾ ਹੈ। ਔਰ ਜੋ ਉਹਨਾਂ ਨੇ ਪਿਛਲੇ ਦਿਨ ਹੀ ਬਿਆਨ ਦਿੱਤੇ, ਜੋ ਸਾਡੇ ਕਿਸਾਨੀ ਮੋਰਚੇ ਬਾਰੇ ਉਹਨਾਂ ਨੇ ਇੰਨਾ ਭੱਦਾ ਬਿਆਨ ਦਿੱਤਾ ਕਿ ਉੱਥੇ ਰੇਪਸ ਹੋਇਆ ਕਰਦੇ ਸਨ, ਮੈਂ ਮਤਲਬ ਬੜਾ ਸ਼ਰਮਨਾਕ ਬਿਆਨ ਦਿੱਤਾ। ਮੈਂ ਤਾਂ ਇਹੀ ਬੇਨਤੀ ਕਰੂੰਗੀ kangana ranaut ਨੂੰ ਕਿ ਜਦੋਂ ਕਿਸੇ ਚੀਜ਼ ਦਾ ਪਤਾ ਨਹੀਂ ਹੁੰਦਾ, ਪਲੀਜ਼ ਬੋਲਿਆ ਨਾ ਕਰੋ, ਕਿਉਂਕਿ ਇਹਦੇ ਨਾਲ ਮਤਲਬ ਉਹਨਾਂ ਦੀ ਬੇਵਕੂਫੀ ਝਲਕਦੀ ਹੈ ਇਹਨਾਂ ਦੇ ਇਹਨਾਂ ਬਿਆਨਾਂ ਤੋਂ।